আমরা তো প্রত্যেকবার শেষ তোমাদের জন্য টাকা দিচ্ছে গতবারও আমরা ওই জামা কাপড় দিচ্ছিলাম যে উনি টাকা দিচ্ছিলাম এইবারও উনি টাকা দিচ্ছে তোমারই কাপড় টোপড় দিয়ে গলায় যেন ভরা করি যাচ্ছে

ਵੀਡੀਓ ਹੁੰਦਾ ਜਸ ਤਾਂ ਹੀ ਹੁੰਦਾ ਅੱਛਾ ਫੋੜੇ ਫੋੜੇ ਬਤੋ ਅੱਛਾ ਅੱਗੇ ਅੱਗੇ ਬੋਲੋ ਅੱਗੇ ਟੂ ਵੀ ਦਰਗਾ ਵੀਡੀਓ ਤੇ ਫੋੜੀ ਲੈ ਵੀਡੀਓ ਤੇ ਮਾਉਂ ਤੁਮ ਕੇ ਸਮਈਆ ਤੁਮ ਤੁਸਰਾ ਯੋ ਸਮਈਆ ਅੱਛਾ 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 ਬੋਲੋ ਇਹ ਵੀ ਕਰ ਰਿਹਾ ਵੇ ਤੁਮ ਆਇਓ চৰম আহিলে নচ নফুকা আকৌ

ਸਹੀ ਤਰ੍ਹਾਂ ਕੋਈ ਆਤਮਾ ਆਪਣਾ ਹੈ ਹਾਂ ਇਹ ਬੋਲ ਜਣਾ ਨਹੀਂ ਆਪਣਾ ਪੈਨ ਨੂੰ ਮੁਕਤ ਕਰਦਾ ਕਿੱਲਾ ਇਹ ਨਾ ਖਾਚੇ ਕਿ ਵੀਡੀਓਰ ਵੀਡੀਓਰ ਤਿਆਰੀ ਕੀਤੀ ਹੈ ਪਾਣੀ ਦੋਣਾ ਦਦਾ ਨਹੀਂ ਠੀਕ